ਭਾਨੇ ਸਿੱਧੂ ਦੇ ਹੱਕ ਦੇ ਵਿੱਚ ਲੱਗੇ ਸੰਗਰੂਰ ਧਰਨੇ ਦੇ ਵਿੱਚ ਜਾਣ ਤੋਂ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ। ਰਾਸਤੇ ਦੇ ਵਿੱਚ ਹੀ ਨਾਕੇ ਜਿਹੜੇ ਲੱਗੇ ਨੇ, ਉੱਥੇ ਲੋਕਾਂ ਨੂੰ ਰੋਕ ਕੇ ਡਿਟੇਨ ਕੀਤਾ ਜਾ ਰਿਹਾ ਹੈ ਅਤੇ ਫੜ ਕੇ ਬੱਸਾਂ ਦੇ ਵਿੱਚ ਪਾ ਕੇ ਥਾਣੇ ਲਿਜਾਇਆ ਜਾ ਰਿਹਾ ਹੈ। ਅਤੇ ਨਾਲ ਹੀ ਦੋਸਤੋ, ਮੀਡੀਆ ਨੂੰ ਵੀ ਰੋਕਿਆ ਜਾ ਰਿਹਾ, ਉਹਨਾਂ ਨੂੰ ਵੀ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨਾਲ ਵੀ ਇਸੇ ਤਰ੍ਹਾਂ ਹੀ ਧੱਕਾ ਕੀਤਾ ਜਾ ਰਿਹਾ ਹੈ। ਦੋਸਤੋ, ਵੀਡੀਓ ਨੂੰ ਪੂਰਾ ਦੇਖ ਲਿਓ ਪਹਿਲਾਂ, ਫਿਰ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ, ਕਿਉਂਕਿ ਦੋਸਤੋ ਅਸੀਂ ਸਾਫ਼ ਇਹ ਵੀ ਕਿਹਾ ਕਿ ਜਿਹੜੀ ਮੀਡੀਆ ਉਹਨਾਂ ਦਾ ਕਿਸੇ ਦਾ ਪੱਖ ਪੂਰਨ ਨਹੀਂ ਜਾਂਦੀ, ਮੀਡੀਆ ਨਾ ਮੀਡੀਆ ਨਾ ਕਿਸੇ ਦਾ ਵਿਰੋਧ ਕਰਨ ਜਾਂਦੀ ਹੈ, ਉਹ ਸਿਰਫ ਉਹ ਦਿਖਾਉਂਦੀ ਹੈ ਉੱਥੇ ਜੋ ਹੋ ਰਿਹਾ ਹੈ। ਦੋਸਤੋ, ਅਗਰ ਪੰਜਾਬ ਪੁਲਿਸ ਜਾਂ ਫਿਰ ਕੋਈ ਸਰਕਾਰ ਵੱਲੋਂ ਕੋਈ ਧੱਕਾਸ਼ਾਹੀ ਕੀਤੀ ਜਾਏਗੀ ਤਾਂ ਮੀਡੀਆ ਨੇ ਉਹ ਵੀ ਦਿਖਾਉਣੀ ਹੈ। ਅਗਰ ਲੋਕਾਂ ਵੱਲੋਂ ਉੱਥੇ ਗਲਤ ਕੀਤਾ ਜਾਏਗਾ, ਕਿਸੇ ਤਰ੍ਹਾਂ ਦਾ ਕੋਈ ਗਲਤ ਨਾਅਰੇਬਾਜ਼ੀ ਜਾਂ ਕੁਝ ਵੀ ਗਲਤ ਕੀਤਾ ਜਾਏਗਾ, ਤਾਂ ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਸੋਸ਼ਲ ਮੀਡੀਆਸਟ ਨੇ ਉਹਨਾਂ ਨੇ ਪੱਤਰਕਾਰਾਂ ਨੇ ਦਿਖਾਉਣਾ ਹੁੰਦਾ। ਤਾਂ ਦੋਸਤੋ, ਫਿਰ ਵੀ ਜਿਹੜਾ ਮੀਡੀਆ ਨੂੰ ਰੋਕਿਆ ਜਾ ਰਿਹਾ, ਪੂਰਾ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਪਲਾ ਜਿਹੜਾ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਉਹ ਮੀਡੀਆ ਦੇ ਨਾਲ ਗੱਲ ਕਰਦਾ ਤੁਹਾਨੂੰ ਨਜ਼ਰ ਆਏਗਾ। ਐਸਾ ਅਸੀਂ ਕੀ ਗੁਨਾਹ ਕਰ ਦਿੱਤਾ ਕਿ ਸਾਨੂੰ ਇਸ ਤਰ੍ਹਾਂ ਜਿਹੜੀ ਸ਼ਬਦਾਵਲੀ ਸੁਣਨੀ ਪੈ ਰਹੀ ਹੈ? ਤਾਂ ਆਓ ਦੋਸਤੋ, ਪੂਰੀ ਵੀਡੀਓ ਜ਼ਰੂਰ ਦੇਖ ਲਿਓ ਤੇ ਪੂਰੀ ਵੀਡੀਓ ਦੇਖ ਕੇ ਆਪਣਾ ਕਮੈਂਟ ਵੀ ਜ਼ਰੂਰ ਛੱਡਿਓ। ਨਾਕਾ ਸਾਹਮਣੇ ਲੱਗ ਰਿਹਾ ਤੁਹਾਨੂੰ, ਨਾਕੇ ਦੇ ਵਿੱਚ ਸਾਰੀ ਗੱਲਬਾਤ ਦਿਖਾਵਾਂਗੇ ਕਿ ਆਖਿਰ ਕੀ ਹੈ ਤੇ ਕਿਸ ਤਰ੍ਹਾਂ ਲੋਕ ਨੇ ਜਿਹੜੇ ਉਹ ਗੱਲਬਾਤ ਉਹਨਾਂ ਦੇ ਨਾਲ ਵੀ ਆਪਾਂ ਕਰਾਂਗੇ ਜਿਹੜੇ ਲੋਕ ਇੱਥੇ ਰੋਕੇ ਗਏ ਨੇ। ਸਾਈਡ ਤੇ ਤੁਸੀਂ ਕੈਂਟਰ ਦੇਖ ਰਹੇ ਹੋ, ਖੱਬੇ ਪਾਸੇ ਖੜੇ ਨੇ। ਤੇ ਆਓ ਫਿਰ ਆਪਾਂ ਕਰਦੇ ਹਾਂ ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਤੇ ਸਾਰੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਮੀਡੀਆ ਤੋਂ ਆ ਜੀ, ਸੰਗਰੂਰ ਜਾ ਰਹੇ ਹਾਂ ਕਵਰੇਜ ਕਰਨ।
ਕਿੱਥੇ ਜਾ ਰਹੇ ਹੋ? ਸੰਗਰੂਰ ਇੱਕ ਮਿੰਟ, ਮਾੜਾ ਸਾਈਡ ਤੇ ਲਾ ਲਓ।
ਹਾਂਜੀ
ਦਿਖਾਓ ਜੀ ਆਇਡੈਂਟੀ ਕਾਰਡ ਤੁਹਾਡਾ।
ਹਾਂਜੀ, ਆਇਡੈਂਟੀ ਨਹੀਂ ਜੀ, ਸੋਸ਼ਲ ਮੀਡੀਆ ਦੀ ਕੋਈ ਆਇਡੈਂਟੀ ਨਹੀਂ ਹੁੰਦੀ ਜੀ।
ਥੱਲੇ ਉਤਰੋ, ਥੱਲੇ ਉਤਰੋ, ਸੋਸ਼ਲ ਮੀਡੀਆ
ਸੋਸ਼ਲ ਮੀਡੀਆ ਤੋਂ।
ਆ ਜਾਓ,
ਹਾਂਜੀ,
ਸਾਈਡ ਤੇ ਲਾਓ।
ਆ ਜਾਓ ਵੀਰੇ।
ਗੱਡੀ 'ਚ ਬੈਠੋ, ਗੱਡੀ 'ਚ ਬੈਠੋ। ਇਹਨੂੰ ਥੱਲੇ ਕਰ ਲੈ ਫੋਨ ਨੂੰ, ਨਾਲੇ ਸੋਸ਼ਲ ਮੀਡੀਆ।
ਕੋਈ ਗੱਲ ਨਹੀਂ, ਕਰ ਲੈਂਦੇ।
ਹਾਂ,
ਲੈ ਫੜ, ਤੂੰ ਕਵਰੇਜ ਕਰੀ ਜਾਈਂ, ਠੀਕ ਆ? ਬੰਦ ਰੱਖ ਲਈ, ਠੀਕ ਹੈ?
ਕੋਣੇ ਹੋ ਰੈਲੀ ਅਟੈਂਡ ਕਰਨ ਜਾਂਦੇ ਉਹਨੂੰ ਦੱਸ ਕੇ ਗੱਡੀ ਖੜੀ ਰਹਿਣ ਦੇ, ਵੀ ਅਸੀਂ ਉੱਥੇ ਜਾਂਦੇ ਹਾਂ ਜੀ।
ਮਨਪ੍ਰੀਤ ਸਿੰਘ ਕੌਣ ਹੈ ਜੀ? ਮਨਪ੍ਰੀਤ ਸਿੰਘ ਕੌਣ ਹੈ ਜੀ? ਭਾਈ
ਉਹ ਸਾਹਮਣੇ।
ਰੈਲੀ ਨੂੰ ਕਵਰੇਜ ਕਰਨ ਚੱਲੇ ਜੀ, ਮੀਡੀਆ ਤੋਂ ਆ।
ਕਿਹੜੇ ਚੈਨਲ?
Bebak Kalam ਜੀ।
ਕੋਈ ਨਹੀਂ ਦੇਖ।
ਹਾਂਜੀ, ਬੇਬਾਕ ਕਲਮ ਤੋਂ, ਬੇਬਾਕ ਕਲਮ ਤੋਂ।
ਕਿਹੜਾ ਚੈਨਲ ਚੈਨਲ ਵਾਲਾ?
ਉੱਥੇ ਹੀ
ਕਿੱਥੇ ਚੱਲੇ ਹੋ ਬਾਈ ਜੀ?
ਉੱਥੇ ਚੱਲੇ ਆ ਬਾਈ ਕੋਰਟ ਦੇ।
ਅੱਛਾ, ਅਹ ਕਿਵੇਂ ਫਿਰ ਉਰੇ ਕੀ ਗੱਲਬਾਤ ਹੁਣ?
ਇਹਦਾ ਕਹਿੰਦੇ ਵੀ ਥਾਣੇ
ਇੱਥੇ
ਇੱਥੇ ਰੋਕ ਲਏ ਪੁਲਿਸ ਨੇ ਬਾਈ।
ਚੱਲੋ।
ਕਹਿੰਦੇ ਨਹੀਂ ਨਹੀਂ, ਥਾਣੇ 'ਚ ਵੀ ਹਾਜ਼ਰੀ ਪਵਾਉਣੀ ਆ, ਵੀ ਥਾਣੇ 'ਚ ਹਾਜ਼ਰੀ ਪਵਾ ਕੇ ਤੁਹਾਨੂੰ ਭੇਜਦਾ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਥਾਣੇ 'ਚ ਵੀ ਆਪਾਂ ਵੀ ਨਹੀਂ ਜਾਂਦੇ, ਇੱਥੇ ਹੀ ਖੜ੍ਹ ਜਾਓ, ਇੱਥੇ ਹੀ ਵੇਟ ਕਰ ਲਓ।
ਅੱਛਾ,
ਥਾਣੇ 'ਚ ਤਾਂ ਬਾਈ ਹੱਥੋਂ ਤੱਕ ਬਿਠਾਉਣ ਪਤਾ ਹੀ ਆ ਹੁਣ।
ਹਾਂ, ਵੀ ਉੱਥੇ ਪਤਾ ਹੀ ਆ ਬਈ ਬਿਠਾਈ ਰੱਖਣਗੇ ਹੁਣ।
ਹਾਂ,
ਉੱਥੇ ਕਹਿਣਗੇ ਬੈਠੇ ਰਹੋ, ਹੱਥ ਨੇ ਵਗ।
ਇੱਥੇ ਤਾਂ ਹੁਣ ਆਏ ਆ, ਹੁਣ ਹੋਰ ਆਈ ਜਾਊਗਾ ਇਕੱਠ, ਹੁਣ ਨਹੀਂ
ਇੱਥੇ ਇਕੱਠ ਵਧੀਆ।
ਅੱਛਾ, ਹਾਂ ਹਾਂ ਹਾਂ, ਠੀਕ ਹੈ ਠੀਕ ਹੈ।
ਕਿਵੇਂ ਵਧੀ ਜਾਣਗੇ, ਆਪਾਂ ਇੱਥੇ ਖੜੇ ਆ, ਕੋਈ ਗੱਲ ਨਹੀਂ।
ਅੱਛਾ, ਕਿਹੜੇ ਕਿਹੜੇ ਪਿੰਡੋਂ ਆਏ ਨੇ, ਕਿਹੜੇ ਕਿਹੜੇ ਸਾਧਨ ਲੈ ਕੇ ਆਏ ਸੀ?
ਹਜੇ ਤਾਂ ਬਸ ਇੱਕ ਚਲਾਕ ਇੱਕ ਆ ਜਿਹੜਾ
ਖਿਆਲੀ ਚੈਨਲ ਵਾਲੀ ਤੋਂ ਆਏ ਵੀਰੇ। ਭਾਈ ਦੱਸੇ ਤੋਂ
ਅੱਛਾ, ਭਾਈ ਦੇਸੇ ਤੋਂ ਆ
ਭਾਈ ਦੇ ਤੋਂ ਬਾਈ।
ਕੁਛ ਕੀਵੇ ਤੋਂ, ਕੁਛ ਨਾਰਥਲ ਤੋਂ।
ਗੱਡੀ ਲੈ ਕੇ।
ਸਰਦੂਲਗੜ੍ਹ ਜੀ।
ਠੀਕ ਹੈ ਜੀ, ਠੀਕ ਹੈ, ਓਕੇ।
ਵੀ ਥਾਣੇ 'ਚ ਨਾ ਜਾਓ, ਉਹਨਾਂ ਨੂੰ ਆਹੀ ਆਖਿਆ ਵੀ ਇੱਥੇ ਹੀ ਆਪਦਾ ਖੜੀ ਚੱਲੋ।
ਬਾਕੀ ਆਈ ਜਾਂਦੇ ਪਿੱਛੇ ਹੋਰ ਸਾਰੇ।
ਅੱਛਾ, ਕੀ ਕਹਿੰਦੇ ਵੀ ਥਾਣੇ 'ਚ ਲੈ ਕੇ ਜਾਵਾਂਗੇ?
ਹਾਂ ਨਾ, ਇੱਕ ਉਹ ਮੁਨਸੀ ਨੂੰ ਭੇਜਿਆ ਸੀਗਾ ਵੀ ਥਾਣੇ 'ਚ ਹਾਜ਼ਰੀ ਪਵਾਉਣੀ ਆ, ਵੀ
ਹਾਂ, ਕਹਿੰਦੇ ਥਾਣੇ ਚ ਲੈ ਗਏ।
ਹਾਂ ਹਾਂ,
ਤੁਸੀਂ ਭਿੱਖੀ ਵਗ ਜਾਓ, ਸਾਨੂੰ ਇਹ ਦੱਸਿਆ ਨਹੀਂ ਸੀਗਾ। ਮੈਂ ਇਹਨਾਂ ਨੂੰ ਆਖਿਆ ਵੀ ਥਾਣੇ 'ਚ ਅਜੇ ਨਾ ਜਾਓ, ਵੀ ਇੱਥੇ ਹੀ ਆਪਦਾ ਖੜੀ ਚੱਲੋ।
ਅੱਛਾ। ਤੁਸੀਂ ਦੇਖ ਸਕਦੇ ਹੋ ਕਿਵੇਂ ਦੋਸਤੋ ਲੋਕਾਂ ਨੂੰ ਰਾਸਤੇ ਦੇ ਵਿੱਚ ਰੋਕਿਆ ਜਾ ਰਿਹਾ ਹੈ ਅਤੇ ਆਓ ਆਪਾਂ ਹੋਰ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਕੇ ਦਾ ਜਿਹੜਾ ਪੂਰਾ ਤੁਹਾਨੂੰ ਪ੍ਰੋਸੀਜਰ ਦਿਖਾਵਾਂਗੇ। ਪੰਜਾਬ ਪੁਲਿਸ ਦੀ ਆਪਣੀ ਡਿਊਟੀ ਹੈ, ਮੰਨਦੇ ਆ, ਪਰ ਹੁਕਮਰਾਨਾਂ ਦੇ ਹੁਕਮ ਦੇਖੋ ਕੈਸੇ ਨੇ। ਤੋਂ ਉਸ ਸਾਈਡ ਤੇ ਨਾਕਾ ਲੱਗਿਆ ਸੀਗਾ, ਉਸ ਸਾਈਡ ਤੋਂ ਕੁਝ ਵੀਰ ਇਧਰ ਨੂੰ ਟਲ ਕੇ ਆਏ ਨੇ। ਕਿਉਂ ਆਏ ਨੇ ਆਪਾਂ ਪੁੱਛ ਲੈਣੇ। ਬਾਈ ਕਿਹੜਾ ਪਿੰਡ ਆ ਸਭ ਤੋਂ ਪਹਿਲਾਂ ਤਾਂ ਦੱਸੋ?
ਭਾਈ ਦੇ ਸਾਹਿਬ।
ਭਾਈ
ਭਾਈ ਦੇਸਾ। ਕਿਹੜੇ ਸਾਰੇ ਭਾਈ ਦੇਸੇ ਤੋਂ?
ਹਾਂ,
ਕਿਹੜੇ ਕਿਹੜੇ ਕਿੱਥੇ ਜਾ ਰਹੇ ਹੋ ਤੁਸੀਂ?
ਭਾਈ ਧਰਨੇ ਤੇ ਆਂਦੇ ਸੀ ਸੰਗਰੂਰ ਬਾਈ।
ਸੰਗਰੂਰ ਜਾ ਰਹੇ ਜੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨਾ।
ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਸਪੋਰਟ ਦੇ ਵਿੱਚ।
ਸਿੱਧੂ ਦੇ। ਤੇ ਸਾਡੀ ਗੱਡੀ ਇੱਥੇ ਨਾਕੇ ਤੇ ਰੋਕ ਲਈ ਪੁਲਿਸ ਵਾਲਿਆਂ ਨੇ, ਤੇ
ਅੱਛਾ, ਹਾਂ
ਡਰਾਈਵਰ ਨੂੰ ਲੈ ਗਏ।
ਪੁਲਿਸ ਵਾਲੇ ਆਪਦੀ ਬੱਸ ਦੇ ਵਿੱਚ ਧੱਕੇ ਨਾਲ ਲਿਆ ਰਹੇ ਸੀ ਸਾਰਿਆਂ ਨੂੰ। ਉਹ ਸਾਡੇ ਡਰਾਈਵਰ ਨੂੰ ਲੈ ਗਏ ਤੇ ਸਾਡੇ ਕੋਲ ਲੈ- ਜਾਣ ਲਈ ਕੋਈ ਸਾਧਨ ਨਹੀਂ ਸੀ।
ਹਾਂ ਹਾਂ ਹਾਂ,
ਉੱਪਰ ਦੀ ਜਾ ਕੇ ਦੇਖਦਾ ਕੋਈ ਬੱਸ ਰੋਕ ਕੇ ਬੱਸ ਤੇ ਚੜ੍ਹ ਕੇ ਹੁਣ ਜਾਂਦੇ ਅੱਗੇ।
ਅੱਛਾ, ਅੱਗੇ ਜਾਓਗੇ, ਠੀਕ ਹੈ ਜੀ।
ਹਾਂ, ਉਹ ਸਾਡਾ ਡਰਾਈਵਰ ਸੀ ਜਿਹੜਾ, ਉਹਨੂੰ ਉਹ ਲੈ ਗਏ,
ਉਹ ਜਿਹੜੇ ਬਾਕੀ ਹੋਰ ਨਾਕੇ ਤੇ ਬਹੁਤ ਭੀੜ ਸੀਗੀ, ਉਹ
ਉਹ ਬੱਸ ਭਰ ਕੇ ਲੈ
ਉਹਨਾਂ ਨੂੰ ਸਾਰਿਆਂ ਨੂੰ ਲੈ ਗਏ ਬਈ, ਬੱਸ ਭਰ ਕੇ।
ਪਰ ਬੱਸ ਭਰ ਕੇ ਲੈ ਗਏ, ਮਤਲਬ ਪੁਲਿਸ ਨੇ ਚੱਕ ਲਿਓ ਸਾਰੇ।
ਗਏ ਕਾਫੀ ਬੰਦਿਆਂ ਦੀ। ਹਾਂ, ਤੇ ਪੁਲਿਸ ਨੇ
ਠੀਕ ਹੈ। ਇਹ ਪੁਲਿਸ ਕਿੱਥੋਂ ਦੀ ਸੀ?
ਪੁਲਿਸ ਇਹ ਆਪਣਾ ਥਾਣੇ ਦੇ ਲਿਆ ਰਹੇ ਨੇ।
ਇਹ ਪਿੰਡ ਕਿਹੜਾ ਮਿਲਦਾ ਹੋਆ? ਇਹ ਢੈਪੀ, ਕੁਲਵਿੰਦਰ ਬਿੱਲੇ ਦਾ ਪਿੰਡ ਹੈ ਨਾ?
ਸਾਡੇ ਬਾਈ ਕੋਈ ਸਾਥੀਆਂ ਨੂੰ ਵੀ ਲੈ ਗਏ ਨਾਲ।
ਅੱਛਾ, ਕੁਛ ਸਾਥੀਆਂ ਨੂੰ ਨਾਲ ਲੈ ਗਏ।
ਬਹੁਤ
ਅੱਛਾ।
ਹੁਣ ਅਸੀਂ ਬੱਸ ਦੇਖਦੇ ਇੱਧਰ ਦੀ ਜਾ ਕੇ।
ਹਾਂਜੀ, ਹਾਂਜੀ।
ਬੱਸ ਰੁਕਾ ਕੇ ਕੋਈ ਬੱਸ ਤੇ ਜਾ ਰਹੇ ਹਾਂ।
ਜਿੰਨੇ ਵੀ ਸਾਡੇ ਨਾਲ ਦੇ ਸੀਗੇ, ਸਭ ਨੂੰ ਚੱਕ ਲਿਆ।
ਪੁਲਿਸ ਦੇ ਰੈਂਕ ਦੇ ਵਿੱਚ ਵੀ ਵੱਡੇ ਵੱਡੇ ਮੁਲਾਜ਼ਮ ਨਾਕੇ ਦੇ ਉੱਤੇ ਖੜੇ ਨੇ ਨਾ?
ਤੈਨਾਤ ਨੇ, ਐਸਐਚਓ ਵਗੈਰਾ ਸਭ ਤੈਨਾਤ ਨੇ ਆਪ।
ਹਾਂ, ਵੱਡੇ ਵੱਡੇ, ਹਾਂ, ਵੱਡੇ ਰੈਂਕ ਦੇ।
ਪੰਦਰਾਂ ਬੰਦੇ ਸੀ ਅਸੀਂ ਬਾਈ, ਆ ਰਹਿ ਗਏ ਯਾਰ।
ਹਾਂ ਹਾਂ ਹਾਂ।
ਜੋ ਬਾਈ ਤੁਸੀਂ ਕੈਂਟਰਾਂ ਤੇ ਆਏ ਹੋ, ਉਹ ਤਾਂ ਨਹੀਂ ਜ਼ਬਤ ਕਰੇ ਪੁਲਿਸ ਨੇ?
ਉਹ ਵੀ ਖੜਾਈ
ਕੋਲੇ ਖੜਾ ਲਿਓ ਵੀ।
ਜਿਹੜੇ ਸਾਧਨ ਤੇ ਆਏ ਸੀ, ਸਾਡਾ ਸਾਧਨ ਆ ਜਿਹੜਾ ਉਹ ਜਾਣੀ ਕਿ ਹਾਂਜੀ ਉਹ ਕਰ ਲਿਆ ਉਹਨਾਂ ਨੇ।
ਕਬਜ਼ੇ 'ਚ ਕਰ ਲਏ।
ਕੋਲੇ ਜਾਬਤਾ ਇਹਨਾਂ ਦੇ ਹੁਣ ਇੱਥੇ ਹੀ ਖੜਾ ਹੈਗਾ ਸਾਡਾ।
ਅੱਜ ਬਾਈ ਸਾਨੂੰ ਰੋਕ ਲਿਆ, ਕਿੰਨਾ ਨੂੰ ਰੋਕ, ਕਿੰਨੇ ਕੇ ਬਾਜ ਦੱਬਣਗੇ?
ਹਾਂਜੀ ਹਾਂਜੀ, ਇਹ ਤਾਂ ਹੈ।
ਆਏ ਆ ਹਨਾ ਵੀ ਅਸੀਂ ਉਹਨਾਂ ਦੇ ਹੱਕ 'ਚ ਜਾ- ਜਾਵਾਂਗੇ, ਅਸੀਂ ਬੱਸਾਂ ਤੇ ਚੜ੍ਹ ਕੇ ਜਾਵਾਂਗੇ।
ਜਿਵੇਂ ਨਾ ਜਿਵੇਂ ਜਾਓ, ਮਤਲਬ ਜਾਓਗੇ।
ਤੁਰ ਕੇ ਜਾਣਾ।
ਤੁਰ ਕੇ ਜਾਣਾ ਮਨਜ਼ੂਰ ਹੈ। ਠੀਕ ਹੈ ਜੀ।